ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ ਕੋਟ ਦੁੰਨੇ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਸੀ। ਪੂਰੇ ਪੰਜਾਬ ਕੀ ਹਰਿਆਣਾ, ਹਿਮਾਚਲ ਤੇ ਰਾਜਸਥਾਨ, ਬਹੁਤ ਦੂਰੋਂ ਦੂਰੋਂ ਬਾਈ ਨੌਜਵਾਨ ਪਹੁੰਚੇ ਹੋਏ ਸੀ। ਤੇ ਕਈ ਬਾਈ ਤਾਂ ਲੱਖੇ ਨੂੰ ਸਿਰਫ ਵੀਡੀਓ ਤੇ ਦੇਖਦੇ ਸੀ, ਸਾਹਮਣੇ ਨਹੀਂ ਦੇਖਿਆ ਸੀ। ਜਦੋਂ ਪ੍ਰੋਗਰਾਮ ਖਤਮ ਹੋਇਆ, ਉਸ ਤੋਂ ਬਾਅਦ ਬਾਈ ਇੱਕ ਲੱਖੇ ਦੀ ਬਾਈ ਦੀ ਇੱਕ ਝਲਕ ਪਾਉਣ ਵਾਸਤੇ ਨੌਜਵਾਨ ਬਾਈ ਇੱਕ ਦੂਜੇ ਨੂੰ ਧੱਕਾ ਮੁੱਕੀ ਐ ਪਾਣੀ ਵਾਂਗੂ ਹਿਲਦੇ ਸੀ। ਕੋਈ ਹੱਥ ਮਿਲਾਉਣਾ ਚਾਹੁੰਦਾ ਸੀ, ਕੋਈ ਫੋਟੋ ਕਰਨੀ ਚਾਹੁੰਦਾ ਸੀ ਤੇ ਕੋਈ ਸਿਰਫ ਦੇਖਣਾ ਹੀ ਚਾਹੁੰਦਾ ਸੀ ਨੇੜੇ ਤੋਂ। ਤੇ ਬਾਈ ਸੱਚੀ ਬੜਾ ਮਨ ਖੁਸ਼ ਹੋਇਆ ਵੀ ਯਾਰ ਹਾਂ, ਨੌਜਵਾਨ ਜਾਗ ਚੁੱਕੇ ਆ। ਜਿਹੜਾ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਚੰਗੀ ਗੱਲ ਕਰਦਾ, ਚੰਗੀ ਸੋਚ ਰੱਖਦਾ, ਉਹਨੂੰ ਚਾਹੁੰਦੇ ਆ, ਉਹਨੂੰ ਪਿਆਰ ਕਰਦੇ ਆ ਯਾਰ। ਸੱਚੀ ਅੱਜ ਮੰਨ ਲਓ ਇਸ ਤਰ੍ਹਾਂ ਹੋਣਾ ਵੀ ਚਾਹੀਦਾ। ਤੇ ਜਿਹੜਾ ਬੰਦਾ ਪੰਜਾਬ ਦੇ ਹੱਕਾਂ ਵਾਸਤੇ ਬੋਲਦਾ ਯਾਰ, ਉਹਦਾ ਵੀ ਖੂਨ ਵੱਧਦਾ, ਉਹਦਾ ਵੀ ਹੌਸਲਾ ਵੱਧਦਾ, ਉਹ ਹੋਰ ਉਦੋਂ ਦੁੱਗਣਾ ਬੋਲਦਾ ਹਨਾ ਸੱਚੀਆਂ ਗੱਲਾਂ। ਤੇ ਆਹ ਦੇਖੋ, ਅੱਜ ਬਈ ਸਰਕਾਰ ਨੂੰ ਤਾਂ ਨੀਂਦ ਨਹੀਂ ਆਉਣੀ, ਨੌਜਵਾਨਾਂ ਦਾ ਹੜ੍ਹ ਆ ਗਿਆ। ਤੇ ਬਾਕੀ ਬਈ ਅੱਜ ਪਤਾ ਲੱਗਿਆ ਵੀ ਨੌਜਵਾਨ ਲੱਖੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉਹਦੀਆਂ ਗੱਲਾਂ ਤੋਂ ਬਈ ਪਤਾ ਲੱਗ ਗਿਆ ਅੱਜ ਵੀ ਬਾਕੀ ਲੋਕ ਲੱਖੇ ਨੂੰ ਚਾਹੁੰਦੇ ਨੇ। ਤੇ ਦੂਰੋਂ ਦੂਰੋਂ ਨੌਜਵਾਨ ਆਏ। ਦੇਖੋ ਬਈ ਇਵੇਂ ਹੇਠਾਂ ਉੱਤੇ ਧੱਕਾ ਮੁੱਕੀ, ਸਿਰਫ ਇੱਕ ਝਲਕ ਪਾਉਣ ਵਾਸਤੇ ਜਾਂ ਕੋਈ ਫੋਟੋ ਖਿਚਾਉਣ ਵਾਸਤੇ ਜਾਂ ਕੋਈ ਮਾੜਾ ਮੋਟਾ ਹੱਥ ਮਿਲਾਉਣ ਵਾਸਤੇ। ਬਾਕੀ ਲੋਕ ਬਈ ਨੌਜਵਾਨ ਆ ਜਿਹੜਾ ਜਾਗ ਚੁੱਕਿਆ, ਨੌਜਵਾਨ ਚੰਗੀਆਂ ਗੱਲਾਂ ਸੁਣਦਾ ਸੋਸ਼ਲ ਮੀਡੀਆ ਰਾਹੀਂ ਤੇ ਉਸ ਬੰਦੇ ਨੂੰ ਪਿਆਰ ਵੀ ਕਰਦਾ। ਦੇਖੋ ਬਈ ਕਿਵੇਂ ਲੋਕ ਹੇਠਾਂ ਉੱਤੇ ਹੋਈ ਜਾਂਦੇ, ਧੱਕਾ ਮੁੱਕੀ। ਤੇ ਬਾਈ ਵੀ ਬਾਈ ਮੌਜ ਨਾਲ ਸਟੇਜ ਤੇ ਲੱਤਾਂ ਲਮਕਾ ਕੇ ਬਹਿ ਗਿਆ, ਕਹਿੰਦਾ ਆ ਜਾਓ ਬਾਈ, ਉਦੋਂ ਜਾਊਂਗਾ ਜਦੋਂ ਸਾਰਿਆਂ ਨਾਲ ਹੱਥ ਮਿਲ ਗਿਆ, ਫੋਟੋ ਹੋ ਗਈ, ਗੱਲਬਾਤ ਹੋ ਗਈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪ੍ਰੋਗਰਾਮ ਲਿਖਿਆ ਪੰਜ ਤਰੀਕ ਨੂੰ, ਤੁਹਾਨੂੰ ਦੱਸਿਆ ਜਾਊਗਾ ਕਿੱਥੋਂ ਇਕੱਠੇ ਹੋ ਕੇ ਕਿੱਧਰ ਜਾਣਾ, ਠੀਕ ਆ। ਸਾਰੇ ਨੌਜਵਾਨ ਜ਼ਰੂਰ ਪੰਜਾਬ 'ਚ ਪਹੁੰਚੋ ਬਾਈ। ਪੂਰੀ ਆਸ ਆ, ਜਿਹੜੇ ਹਿਸਾਬ ਨਾਲ ਤੁਸੀਂ ਆਹ ਦੇਖ ਰਹੇ ਹੋ, ਨੌਜਵਾਨ ਇਦੋਂ ਚੌਗਣੀ ਪੰਜਵੀਂ ਗਿਣਤੀ ਦੇ ਵਿੱਚ ਪਹੁੰਚਣਗੇ, ਠੀਕ ਹੈ। ਦਿਲ ਖੁਸ਼ ਕਰਤਾ ਯਾਰ, ਆਹ ਨਜ਼ਾਰਾ ਆ ਗਿਆ ਵੀ ਹਾਂ ਵਾਕਈ ਯਾਰ ਤੁਸੀਂ ਲੱਖਾ ਸਿੰਘ ਸਿਧਾਣੇ ਨੂੰ ਪਿਆਰ ਕਰਦੇ ਹੋ, ਬਾਕੀ ਬੰਦੇ ਦੀ ਹੈਗੀ ਹੈ ਗੱਲਬਾਤ ਯਾਰ, ਹੈ। ਦੇਖੋ ਬੱਲੇ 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 ਯਾਰ, ਹੜ੍ਹ ਆ ਗਿਆ, ਪਾਣੀ ਵਾਂਗੂ ਲੋਕ ਹਿੱਲਣ। ਉਹ ਦੇਖ ਯਾਰ ਕਿੱਡਾ ਵੱਡਾ ਇਕੱਠ ਯਾਰ, ਕਮਾਲ ਹੋ ਗਈ ਯਾਰ। ਦੇਖੋ ਲੋਕ ਜਿਵੇਂ ਫਿਲਮ ਵਾਲੇ ਐਕਟਰਾਂ ਨੂੰ ਨਹੀਂ ਆਏ ਉਹ ਕਰਦੇ ਹੁੰਦੇ, ਕੀ ਕਹਿੰਦੇ ਹੁੰਦੇ, ਫਲੈਂਗ ਕਿੱਸਾਂ, ਫਲੈਂਗ ਕਿੱਸਾਂ ਕਰਨ ਨੌਜਵਾਨ ਯਾਰ। ਬੱਲੇ ਬੱਲੇ ਯਾਰ। ਤੇ ਨਹੀਂ ਬੰਦਾ ਅੱਕ ਜਾਂਦਾ ਤੇ ਬਾਈ ਵੀ ਬਹਿ ਗਿਆ, ਕਹਿੰਦਾ ਵੀ ਬਾਈ ਆ ਜਾਓ, ਕਹਿੰਦਾ ਕਰ ਲੋ ਰਾਂਝਾ ਰਾਜੀ। ਤੇ ਵਾਕਈ ਯਾਰ ਹਾਂ, ਆਪਾਂ ਨੂੰ ਲੱਗਦਾ ਨਾ ਪੰਜਾਬ ਦਾ ਨੌਜਵਾਨ ਆਏ ਆਏ ਆ, ਨਹੀਂ ਯਾਰ ਨੌਜਵਾਨ ਜਾਗਰੂਕ ਵੀ ਹੈਗਾ ਯਾਰ। ਉਸ ਮਾੜੇ ਮੋਟੇ ਤਾਂ ਹੁੰਦੇ ਹੀ ਆ ਕਣਕ ਦੇ ਵਿੱਚ ਗੁੱਲੀ ਡੰਡਾ ਤਾਂ ਗਹਿਰੀ ਤੇ, ਪਰ ਵੱਡੀ ਗਿਣਤੀ ਹੈ ਜਿਹੜੀ ਨੌਜਵਾਨ ਜਾਗਰੂਕ ਆ, ਚੰਗੇ ਬੰਦੇ ਦੀ ਕਦਰ ਕਰਦੇ ਆ, ਚੰਗੇ ਬੰਦੇ ਦਾ ਸਤਿਕਾਰ ਕਰਦੇ ਆ, ਮੋਹ ਕਰਦੇ ਆ, ਪਿਆਰ ਕਰਦੇ ਆ, ਦਿਲੋਂ ਕਰਦੇ ਆ। ਅੱਗੇ ਤੁਸੀਂ ਦੇਖੋ ਕਿਵੇਂ ਰੌਲਾ ਪੈ ਗਿਆ।
ਫੋਨ ਗੁੰਮ ਜੂ, ਫੋਨ ਫੋਨ ਗੁੰਮ ਜੂ।
ਸਿਰਾ ਲੱਗ ਗਿਆ।
ਅੱਗੇ ਆਇਆ, ਉਹ ਆ ਗਿਆ ਬਈ ਉਹਦਾ।
ਭਾਈ, ਭਾਈ ਆ ਚੱਲ ਗਏ।
ਭਾਈ ਖੜੇ ਹੋ।
ਭਾਈ ਆ ਚੱਲ ਗਏ। ਭਾਈ, ਭਾਈ ਨੂੰ ਕਹਾ ਯਾਰ।
ਭਾਈ ਖੜਾ ਹੋ।
ਲੱਖਾ ਬਾਈ ਜਿੰਦਾਬਾਦ।
ਓ ਥੱਲੇ ਹੋ।